ਹੈਂ?
ਹਰਸ਼।
ਅੱਛਾ ਹਰਸ਼ ਜੀ, ਇਹ ਕੀ ਮਾਮਲਾ ਹੋਇਆ ਸੀਗਾ ਜਿਹੜਾ ਐਕਸੀਡੈਂਟ ਹੋਇਆ ਤੁਹਾਡਾ?
ਅਸੀਂ 32 ਸੈਕਟਰ ਤੋਂ ਆ ਰਹੇ ਸੀਗੇ, ਤਿੰਨ ਜਣੇ ਸੀਗੇ ਤੇ ਸ਼ਨੀ ਦਾ ਮੰਦਰ ਕ੍ਰੋਸ ਕਰਨ ਲੱਗੇ ਸੀ, ਘਰੇ ਜਾ ਰਹੇ ਸੀਗੇ।
ਹੂੰ।
ਪਰ ਗੱਡੀ ਆਈ ਸੀਗੀ ਤੇਜ਼ ਰਫ਼ਤਾਰ 'ਤੇ, ਉਹਨੇ ਸਾਨੂੰ ਚੱਕ ਕੇ ਮਾਰਿਆ।
ਹੂੰ। ਹੂੰ।
ਉੱਥੇ ਇਸ ਤੋਂ ਮੌਕੇ 'ਤੇ ਬੇਹੋਸ਼ ਹੋ, ਸਾਨੂੰ ਪਤਾ ਨਹੀਂ ਲੱਗਿਆ। ਬਾਅਦ 'ਚ ਅਸੀਂ ਵੀਡੀਓ ਦੇਖੀ CCTV 'ਤੇ, ਬਹੁਤ ਤੇਜ਼ ਰਫ਼ਤਾਰ ਉਹਨੇ ਸਾਨੂੰ ਚੱਕ ਕੇ ਮਾਰਿਆ ਅਤੇ ਬਾਅਦ ਸਾਨੂੰ ਲੋਕਾਂ ਨੇ ਉੱਥੇ ਚੱਕ ਕੇ ਲੈ ਗਏ।
ਹੂੰ। ਹੂੰ।
ਉੱਥੇ ਗੱਡੀ ਲੋਕਾਂ ਨੇ ਉੱਥੇ ਰੋਕਣ ਦੀ ਭੀੜ ਨੇ ਕੋਸ਼ਿਸ਼ ਕੀਤੀ ਗੱਡੀ ਰੋਕਣ, ਉਹਨੇ ਭੀੜ 'ਤੇ ਵੀ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਬਾਅਦ 'ਚ ਉਹਨੇ ਗੱਡੀ ਰੋਂਗ ਸਾਈਡ ਤੋਂ ਭਜਾ ਕੇ ਲੈ ਗਏ।
ਅੱਛਾ। ਅੱਛਾ, ਇਹ ਕਿਹੜਾ ਏਰੀਆ ਸੀ, ਕਿੰਨੇ ਵਜੇ ਦੀ ਘਟਨਾ ਸੀ, ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ
ਇਹ 10:30 ਵਜੇ ਦੀ ਘਟਨਾ ਹੈ, ਸ਼ਨੀ ਦੇ ਮੰਦਰ ਦੇ ਸਾਹਮਣੇ, ਤਾਜਪੁਰ ਰੋਡ ਸ਼ਨੀ ਦੇ ਮੰਦਰ ਸਾਹਮਣੇ।
ਹੂੰ। ਤਾਜਪੁਰ ਰੋਡ ਹੈ ਇਹ? ਅੱਛਾ।
ਅਤੇ ਅਸੀਂ 32 ਸੈਕਟਰ ਤੋਂ ਆ ਰਹੇ ਸੀ, ਘਰੇ ਜਾ ਰਹੇ ਸੀਗੇ ਅਸੀਂ।
ਕਿੰਨੇ ਕੁ ਵਜੇ ਦਾ ਟਾਈਮ ਸੀ?
10:30 ਵਜੇ ਦਾ।
10:30 ਵਜੇ ਦਾ।
10:30।
ਠੀਕ ਹੈ, ਤੇ ਜਿਹੜਾ ਗੱਡੀ ਵਾਲਾ ਉਹ ਫੜਿਆ ਗਿਆ ਸੀ, ਫੜਿਆ ਨਹੀਂ ਗਿਆ?
ਨਹੀਂ, ਫੜਿਆ ਹੀ ਨਹੀਂ ਗਿਆ ਉਹ, ਉਹਨੇ ਨਾਲ ਹੀ ਭੱਜ ਗਿਆ।
ਭੱਜ।
ਉੱਥੇ ਭੀੜ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਮੌਕੇ 'ਤੇ ਫਰਾਰ ਹੋ ਗਿਆ ਬਸ।
ਤੁਸੀਂ ਬਾਈਕ ਦੇ ਵਿੱਚ ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਣੇ ਸੀਗੇ ਬਾਈਕ 'ਤੇ।
ਅੱਛਾ, ਤੁਹਾਡੇ ਸੱਟਾਂ ਲੱਗੀਆਂ ਨੂੰ ਬਾਕੀਆਂ ਦੇ ਵੀ ਲੱਗੀਆਂ?
ਬਾਕੀਆਂ ਦੇ ਵੀ ਲੱਗੇ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹਨਾਂ ਨੂੰ?
ਉਹਦੇ ਸਿਰ 'ਤੇ ਟਾਂਕੇ ਲੱਗੇ, ਬਾਕੀਆਂ ਮੂੰਹ ਪੈਰ ਪੂਰ ਛਿੱਲੇ ਗਏ।
ਅੱਛਾ। ਅੱਛਾ, ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
3 ਦਿਨ ਹੋ ਚੱਲੇ।
ਪੁਲਿਸ ਕੰਪਲੇਂਟ ਕੀਤੀ ਫਿਰ ਤੁਸੀਂ?
ਕੀਤੀ, ਦਰਖਾਸਤ ਲਿਖਾਈ ਸੀ।
ਅੱਛਾ, ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਵੱਲੋਂ ਤਾਂ ਪਹਿਲੇ ਦਰਖਾਸਤ ਲਿਖਾਉਣ ਗਏ, ਉਹ ਕਹਿੰਦੇ ਮੇਰਾ ਨੰਬਰ ਲੈ ਲਓ, ਗੱਡੀ ਨੰਬਰ ਮਿਲੇਗਾ ਤਾਂ ਫਿਰ ਆ ਜਿਓ। ਫਿਰ ਉੱਥੇ ਬੋਲੇ, ਫਿਰ ਉਹਨੇ ਧੱਕੇ ਨਾਲ ਦਰਖਾਸਤ ਲਿਖੀ ਹੈ।
ਅੱਛਾ। ਹੂੰ।
ਬਾਕੀ ਕਹਿੰਦੇ ਸੀਗੇ ਗੱਡੀ ਨੰਬਰ ਲੈ ਕੇ ਆਓ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ।
ਅੱਛਾ, ਉਲਟਾ ਤੁਹਾਨੂੰ ਕਹਿ ਰਹੇ ਗੱਡੀ ਨੰਬਰ ਲੈ ਕੇ।
ਸਾਨੂੰ ਕਹਿ ਰਹੇ ਗੱਡੀ ਨੰਬਰ ਲੈ ਕੇ।
CCTV ਆਈ ਹੈ, ਕੋਈ ਟਰੇਸ ਨਹੀਂ ਕੀਤਾ ਗਿਆ ਹਾਲੇ ਤੱਕ?
ਕੁਛ ਕੋਈ ਟਰੇਸ ਨਹੀਂ ਕੀਤਾ, ਨਾ ਉਹਨਾਂ ਵੱਲੋਂ ਫੋਨ ਆਇਆ, ਨੰਬਰ ਵੀ ਲਿਖਵਾਇਆ ਸੀ, ਦਰਖਾਸਤ ਵੀ ਇੱਕ ਲਿਖਾਇਆ ਸੀ।
ਕੀ ਅਸ਼ ਹੂੰ।
ਅਤੇ ਉਹ ਕਹਿੰਦੇ ਸੀਗੇ 4 ਵਜੇ ਸਵੇਰੇ ਆਇਓ ਅਗਲੇ ਦਿਨ।
ਹੂੰ।
ਅਗਲੇ ਦਿਨ ਸਵੇਰੇ ਗਏ, ਉਹ ਕਹਿੰਦੇ ਸੀ ਟਾਈਮ ਨਹੀਂ ਸਾਡੇ ਕੋਲ ਇੰਨਾ ਕਿ ਮੈਂ ਕੋਰਟ 'ਚ ਹਾਂ, ਬਾਅਦ 'ਚੋਂ ਦੇਖਾਂਗੇ।
ਹੂੰ। ਹੂੰ।
ਬਸ ਇੱਦਾਂ ਹੀ ਟਾਲ ਰਹੇ ਨੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸ਼ਾਸਨ ਮੰਗ ਇਹੀ ਹੈ, ਸਾਨੂੰ ਇਨਸਾਫ ਮਿਲੇ, ਗੱਡੀ ਵਾਲਾ ਫੜੇ ਬਸ, ਹੋਰ ਕੀ।
ਠੀਕ ਹੈ ਜੀ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੇਹਾ।
ਇਹ ਤੁਹਾਡੇ ਬੇਟੇ ਦਾ ਐਕਸੀਡੈਂਟ ਹੋਇਆ ਸੀਗਾ, ਕਦੋਂ ਦੀ ਘਟਨਾ ਇਹ?
ਹਾਂ, ਇਹ ਪਰਸੋਂ ਰਾਤ ਦੀ ਘਟਨਾ ਹੈ।
ਹੂੰ।
ਤਾਂ ਇਹ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਕੁਛ ਨਹੀਂ ਹੋਇਆ, ਨਾ ਸਾਨੂੰ ਗੱਡੀ ਨੰਬਰ ਪਤਾ ਲੱਗਿਆ, ਨਾ ਕੋਈ ਕਰਦਾ ਪਿਆ ਕਾਰਵਾਈ।
ਹੂੰ। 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 CCTV ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਤਿੰਨ ਨੌਜਵਾਨ ਸੀਗੇ, ਹਨਾ, ਤੇ ਮੁੰਡੇ ਦੇ ਸੱਟਾਂ ਵੀ ਕਾਫੀ ਲੱਗੀਆਂ, ਪੁਲਿਸ ਕੰਪਲੇਂਟ ਕੀਤੀ ਹੈ, ਕੋਈ ਆਸ਼ਵਾਸਨ ਨਹੀਂ ਮਿਲਿਆ?
ਹਾਂਜੀ। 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 ਕੁਛ ਨਹੀਂ ਹੋਇਆ, ਕੁਛ ਨਹੀਂ ਪਤਾ ਲੱਗਾ।
ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਹਾਂਜੀ ਹਾਂਜੀ।
ਤੇ ਕਿੱਦਾਂ ਦੇਖਦੇ ਹੋ ਕਿ ਤੁਹਾਡੇ ਬੇਟੇ ਦੇ ਸੱਟਾਂ ਵੀ ਲੱਗੀਆਂ ਨੇ, ਤੁਸੀਂ ਕੰਪਲੇਂਟ ਵੀ ਕੀਤੀ ਹੈ, ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸੁਣਵਾਈ ਹੋਵੇ ਇਹਦੀ, ਹੋਰ ਕੀ ਹੈ।
ਹੂੰ। ਮਤਲਬ ਕੋਈ ਹੂੰ।
ਫੜਿਆ ਜਾਵੇ ਗੱਡੀ ਵਾਲਾ ਅਤੇ ਇਹਨੂੰ ਵੀ ਇਨਸਾਫ ਮਿਲੇ ਵੀ ਇੱਦਾਂ ਕਿਉਂ ਹੋਇਆ।
ਹੂੰ। ਠੀਕ ਹੈ।
ਹਾਂਜੀ।
ਹਾਂਜੀ ਸਰ, ਇੱਕ ਤਾਜਪੁਰ ਰੋਡ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਐਕਸੀਡੈਂਟ ਹੋਇਆ, ਸਰ ਕਾਰਨ ਕੀ ਹੈ?
ਉਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀਗੀ ਵੀ ਕਾਰ ਵਾਲਾ ਕੋਈ ਉਹਨੇ ਜਿਹੜਾ ਬਾਈਕ ਤੇ ਤਿੰਨ ਮੁੰਡੇ ਜਾ ਰਹੇ ਉਹਨੂੰ ਟੱਕਰ ਮਾਰੀ, ਐਕਸੀਡੈਂਟ ਕੀਤਾ ਸ਼ਨੀ ਦੇ ਮੰਦਰ ਕੋਲ ਤਾਜਪੁਰ ਰੋਡ ਤੇ।
ਜੀ।
ਉਹਦੇ 'ਚ ਐਸਆਈ ਸੁਖਵਿੰਦਰ ਸਿੰਘ ਡਿਊਟੀ ਅਫਸਰ ਸੀਗੇ, ਉਹਨਾਂ ਨਾਲ ਆ ਕੇ ਮਿਲੇ ਸੀ, ਉਹਨਾਂ ਕੰਪਲੇਂਟ ਲਿਖ ਲਈ ਸੀਗੀ।
ਜੀ।
ਉਸ ਸਮੇਂ ਜਿਹੜੀ ਉਹਨਾਂ ਵੀਡੀਓ ਦਿਖਾਈ ਹੈ, ਉਹਦੇ ਵਿੱਚ ਕਾਰ ਦਾ ਨੰਬਰ ਸਹੀ ਨਹੀਂ ਸੀ ਆ ਰਿਹਾ ਤੇ ਸੁਖਵਿੰਦਰ ਸਿੰਘ ਨੇ ਜਿਹੜਾ ਹੁਣ ਜਿਹੜਾ ਸੇਫ ਸਿਟੀ ਨਾਲ ਸੰਪਰਕ ਕੀਤਾ ਹੋਇਆ, ਸੇਫ ਸਿਟੀ ਤੋਂ ਉਹਦਾ ਪਿੱਛੋਂ ਪੂਰਾ ਡਾਟਾ ਕਢਾ ਕੇ ਕਾਰ ਦਾ ਪਤਾ ਕਰਕੇ ਤੇ ਉਹਦੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕਰ ਦਿੰਦੇ ਆ।
ਜੀ। ਸਰ, ਇਹ ਨੌਜਵਾਨ ਕਹਿ ਰਿਹਾ ਮੈਂ ਕੰਪਲੇਂਟ ਦਿੱਤੀ ਸੀ ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਨਹੀਂ, ਉਹ ਦੁਬਾਰਾ ਆਇਆ ਨਹੀਂ, ਥਾਣੇ ਮਿਲਿਆ ਨਹੀਂਗਾ।
ਜੀ।
ਇੱਕ ਵਾਰੀ ਮਿਲ ਕੇ ਦੁਬਾਰਾ ਨਹੀਂ ਆਇਆ। ਸੁਖਵਿੰਦਰ ਸਿੰਘ ਨੂੰ ਬੁਲਾ ਰਹੇ ਸੀਗੇ, ਹੁਣ ਉਹਨੂੰ ਮੈਂ ਵੀ ਬੁਲਾ ਰਿਹਾ ਵਾਂ, ਉਹਨੂੰ ਕਹਿ ਦਿੱਤਾ ਵੀ ਜਦੋਂ ਵੀ ਆਉਂਦਾ ਆ ਕੇ ਹੀ ਕਾਰਵਾਈ ਕਰਦੇ।
ਜੀ। ਸਰ, ਜਲਦ ਕਾਰਵਾਈ ਕੀਤੀ ਜਾਵੇ।
ਜਲਦੀ ਤੋਂ ਜਲਦੀ ਕਾਰਵਾਈ ਕੀਤੀ, ਸਾਡੇ ਵੱਲੋਂ ਕੋਈ ਦੇਰ ਨਹੀਂ ਹੋਊ।
ਠੀਕ ਹੈ ਸਰ।